ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Bhola Comedy Studio channel ਤੇ। ਕਹਿੰਦਾ ਸੁੱਖੇ ਨੇ ਭਰ ਲਈ ਭਾਈ ਕਿਰਲੀ 'ਚ ਹਵਾ ਤੇ ਪਤੰਦਰ ਉਹਨੂੰ ਹੀ ਡਾਇਨਾਸੁਰ ਸਮਝੀ ਜਾਂਦਾ। ਲੋ ਭਾਈ ਦੇਖੋ ਦੇਖੋ ਕਿਵੇਂ ਹਵਾ ਭਰਤੀ ਇਹਨੇ ਤਾਂ ਭਾਈ ਸ਼ੀਰਾ ਹੀ ਕਰਾਤਾ, ਮੂੰਹ ਨਾਲ ਹੀ ਭਰਤੀ। ਲੋ ਵੀ ਦੋਸਤੋ, ਆ ਗਿਆ ਸੁੱਖਾ, ਕਹਿੰਦਾ ਚੜ੍ਹ ਕੇ ਕੋਰ ਕਿਰਲੀ ਜੀ ਤੇ ਇੱਧਰ ਭਾਂਤਾ ਕਹਿੰਦਾ ਭਾਈ ਸੁੱਖੇ ਨੂੰ, ਕਹਿੰਦਾ ਐ ਨਹੀਂ ਤਰੱਕੀਆਂ ਹੋਣੀਆਂ। ਕਹਿੰਦਾ ਤੂੰ ਕਿਹੜਾ ਏਜੰਡਾ ਲੈ ਕੇ ਆਏਗਾ ਵੀ 2027 ਚ ਜਿਹੜੀ ਤੇਰੀ ਸਰਕਾਰ ਬਣ ਜੇ। ਪਹਿਲਾਂ ਤਾਂ ਮੈਂ ਇਹਦੀ ਹਵਾ ਕੱਢਦਾ। ਇਹ ਉਹ ਚੱਕ ਬਾਈ ਕੱਢਦੀ ਹਵਾ ਕਿਰਲੀ ਦੀ। ਲੋ ਵੀ ਪਿੰਡ ਵਾਲੇ ਦਾ ਭਾਈ ਅੱਛਾ ਅੱਛਾ ਕਮਲੇ ਹੋ ਗਏ। ਇੱਥੇ ਭਾਈ ਪਿੰਡ ਵਾਲੇ ਕਹਿੰਦੇ ਅਸੀਂ ਤਾਂ ਹੁਣ ਚੰਨੀ ਨੂੰ ਮੌਕਾ ਦੇਵਾਂਗੇ, ਤੁਹਾਡਾ ਇੱਕ ਬਦਲਾਅ ਵੀ ਦੇਖ ਲਿਆ ਤੇ ਆ ਭਾਈ ਜਿਹੜਾ ਵੀ ਸੁੱਖਾ ਕਹਿੰਦੇ ਕਿਰਲੀ 'ਚ ਹਵਾ ਭਰੀ ਜਾਂਦਾ ਵੀ ਦੇਖ ਲਿਆ। ਬਾਕੀ ਦੇਖੋ।